ਬਹੁਤ ਹੀ ਸਤਿਕਾਰਯੋਗ ਗੁਰੂ ਰੂਪ ਗੁਰੂ ਸਵਾਰੇ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਗੁਰਦੇਵ ਪਾਤਸ਼ਾਹ ਦੀ ਬਖਸ਼ਿਸ਼ ਪਵਿੱਤਰ ਫਤਿਹ ਬੁਲੰਦ ਕਰੀਏ। ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੌਜੂਦਾ ਸਮੇਂ ਦੇ ਉੱਪਰ ਜਿਸ ਮਸਲੇ ਦੇ ਉੱਪਰ ਤੁਹਾਡੇ ਨਾਲ ਚਰਚਾ ਕਰਨੀ ਹੈ, ਬੇਸ਼ੱਕ ਜੇਕਰ ਅਸੀਂ ਆਮ ਨਜ਼ਰੀਏ ਤੋਂ ਵੇਖੀਏ ਤਾਂ ਮਸਲਾ ਬੜਾ ਛੋਟਾ ਜਿਹਾ, ਪਰ ਜੇਕਰ ਉਸ ਦਾ ਪਿਛੋਕੜ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪੈਣ ਵਾਲੇ ਪ੍ਰਭਾਵ ਨੇ, ਜੇਕਰ ਉਹਨਾਂ ਬਾਰੇ ਚਰਚਾ ਕਰੀਏ ਤਾਂ ਕੁਦਰਤਨ ਇਹ ਗੱਲ ਸਾਨੂੰ ਸਾਰਿਆਂ ਨੂੰ ਸੋਚਣ ਦੇ ਵਾਸਤੇ ਮਜਬੂਰ ਕਰ ਦੇਵੇਗੀ। ਖੈਰ, ਗੱਲ ਕਰੀਏ ਕਿ ਪੰਜਾਬ ਦੇ ਵਿੱਚ ਜਿਹੜੀ Aam Admi Party ਦੀ ਸਰਕਾਰ ਹੈ, ਉਹਦੀ ਆਮਦ ਦੇ ਜਿਹੜੇ ਦੋ ਵੱਡੇ ਕਾਰਨ ਨੇ, ਉਹਦੇ 'ਚ ਪਹਿਲੀ ਗੱਲ ਤਾਂ ਇਹ ਸੀ ਕਿ ਜਿਹੜੀ ਕਾਂਗਰਸ ਦੀ ਸਰਕਾਰ ਸੀ, ਇਸ ਤੋਂ ਪਹਿਲਾਂ ਉਹਨਾਂ ਦੀ ਕਾਰਗੁਜ਼ਾਰੀ ਜਿਹੜੀ ਸੀ ਬਹੁਤ ਘਟੀਆ ਰਹੀ। ਉਸ ਤੋਂ ਪਹਿਲਾਂ ਅਕਾਲੀ ਦਲ ਦੀ ਸਰਕਾਰ ਸੀ ਤੇ ਉਹਨਾਂ ਵੱਲੋਂ ਵੀ ਜਿਹੜੇ ਪੰਥਕ ਹਿੱਤਾਂ ਨੂੰ ਵਿਸਾਰਨ ਤੇ ਬੇਅਦਬੀਆਂ ਦੇ ਜਿਹੜੇ ਦੋਸ਼ ਲੱਗੇ, ਕੇਵਲ ਦੋਸ਼ ਇਹੀ ਨਹੀਂ ਸੀ ਬਲਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਿਤੇ ਨਾ ਕਿਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਕੀਤੀ ਗਈ ਰਾਜਨੀਤੀ ਦੇ ਵਾਸਤੇ ਦੁਰਵਰਤੋਂ ਨੇ ਉਹਨਾਂ ਦੇ ਉੱਪਰ ਵੀ ਸਵਾਲੀਆ ਚਿੰਨ੍ਹ ਲਗਾ ਦਿੱਤਾ, ਜਿਸ ਕਰਕੇ ਜਿਹੜੀਆਂ ਪੰਜਾਬ ਦੀਆਂ ਇਹ ਦੋਵੇਂ ਕਿਸੇ ਸਮੇਂ ਅਲੰਬਰਦਾਰ ਧਿਰਾਂ ਹੁੰਦੀਆਂ ਸੀ, ਚਾਹੇ ਉਹ ਕਾਂਗਰਸ ਸੀ ਚਾਹੇ ਸ਼੍ਰੋਮਣੀ ਅਕਾਲੀ ਦਲ ਸੀ, ਕਿਤੇ ਨਾ ਕਿਤੇ ਵੋਟਰਾਂ ਦਾ ਉਹਨਾਂ ਤੋਂ ਵਿਸ਼ਵਾਸ ਜਿਹੜਾ ਸੀ ਟੁੱਟ ਗਿਆ, ਭਾਵ ਕਿ ਮਨ ਖੱਟਾ ਹੋ ਗਿਆ ਤੇ ਉਹ ਕਿਸੇ ਤੀਜੇ ਬਦਲ ਦੀ ਭਾਲ ਦੇ ਵਿੱਚ ਸਨ। ਉਸ ਤੋਂ ਬਾਅਦ Aam Admi Party ਪੰਜਾਬ ਦੇ ਨਕਸ਼ੇ ਦੇ ਉੱਪਰ ਆਉਂਦੀ ਹੈ ਤੇ ਲੋਕਾਂ ਵੱਲੋਂ ਇਹਨਾਂ ਨੂੰ ਭਾਰੀ ਫਤਵਾ ਜਿਹੜਾ ਦਿੱਤਾ ਜਾਂਦਾ ਹੈ। ਪਰ ਇਹਦੇ ਵਿੱਚ ਇੱਕ ਸਭ ਤੋਂ ਅਹਿਮ ਗੱਲ ਸੀ ਕਿ ਰਾਜਨੀਤੀ ਤੋਂ ਅਣਜਾਣ ਅਤੇ ਪੰਜਾਬ ਦੀ ਸਮੱਸਿਆ ਦੀ ਅਸਲ ਨਬਜ ਉਹਨੂੰ ਨਾ ਪਛਾਣਨ ਕਰਕੇ ਇਹਨਾਂ ਦੀ ਹੌਲੀ-ਹੌਲੀ ਲੋਕਾਂ ਤੋਂ ਦੂਰੀ ਬਣਦੀ ਜਾ ਰਹੀ ਹੈ। ਔਰ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਬਹੁ ਗਿਣਤੀ ਪੰਜਾਬੀ ਵੋਟਰਾਂ ਦੀਆਂ ਭਾਵਨਾਵਾਂ ਜਿਹੜੀਆਂ ਉਹ ਸਿੱਖੀ ਦੇ ਨਾਲ ਬਹੁਤ ਹੀ ਸੰਜੀਦਗੀ ਦੇ ਨਾਲ ਜੁੜੀਆਂ ਹੋਈਆਂ ਨੇ ਤੇ ਇਸ ਗੱਲ ਨੂੰ ਕਿਤੇ ਨਾ ਕਿਤੇ ਕਾਂਗਰਸ ਸਰਕਾਰ, ਭਾਵੇਂ ਉਹ ਸੂਬੇ ਦੇ ਵਿੱਚ ਹੁੰਦੀ ਸੀ ਜਾਂ ਫਿਰ ਕੇਂਦਰ ਦੇ ਵਿੱਚ ਹੁੰਦੀ ਸੀ, ਉਹ ਇਸ ਗੱਲ ਨੂੰ ਜ਼ਰੂਰ ਸਮਝਦੀ ਸੀ। ਤੇ ਅਕਾਲੀ ਦਲ ਦਾ ਤਾਂ ਵੱਡਾ ਜਿਹੜਾ ਵੋਟਾਂ ਦਾ ਦਾਰੋਮਦਾਰ ਆ, ਉਹ ਤੇ ਕੇਵਲ ਤੇ ਕੇਵਲ ਸਿੱਖਾਂ ਦੇ ਹਿੱਤਾਂ ਦੇ ਪ੍ਰਗਟਾਅ ਦੇ ਉੱਪਰ ਤੇ ਉਸ ਪ੍ਰਗਟਾਅ ਦੇ ਸਦਕਾ ਵੋਟਾਂ ਲੈਣ ਦੇ ਉੱਪਰ ਟਿਕਿਆ ਹੁੰਦਾ ਸੀ। ਬੇਸ਼ੱਕ ਇਹ ਕੇਵਲ ਪ੍ਰਗਟਾਅ ਸੀ, ਕੇਵਲ ਹੀ ਸਿੱਖਾਂ ਦੀਆਂ ਮੰਗਾਂ ਦੀ ਤੇ ਸਿੱਖਾਂ ਦੀਆਂ ਸਮੱਸਿਆਵਾਂ ਦੀ ਨੁਮਾਇੰਦਗੀ ਨਹੀਂ ਸੀ ਕੀਤੀ ਜਾਂਦੀ। Aam Admi Party ਦੀ ਸਰਕਾਰ ਵੀ ਸ਼ਾਇਦ ਹੁਣ ਉਸੇ ਰਾਹ ਤੁਰਨਾ ਚਾਹੁੰਦੀ ਹੈ, ਪਰ ਇਹਦਾ ਇੱਕ ਸਭ ਤੋਂ ਕਹਿ ਸਕਦੇ ਹੋ ਕਿ ਇੱਕ ਨਕਾਰਾਤਮਕ ਪੱਖ ਇਹ ਹੈ ਕਿ Aam Admi Party ਧਾਰਮਿਕ ਮੁੱਦਿਆਂ ਦੇ ਉੱਪਰ ਪੰਜਾਬ ਦੇ ਸਿੱਖ ਵੋਟਰਾਂ ਨੂੰ ਰਿਝਾਉਣਾ ਤਾਂ ਚਾਹੁੰਦੀ ਹੈ, ਪਰ ਇਹਨਾਂ ਦੀ ਜਿਹੜੀ ਡੋਰ ਹੈ ਉਹ ਦਿੱਲੀ ਦੇ ਗੈਰ ਸਿੱਖ ਆਗੂਆਂ ਦੇ ਹੱਥਾਂ ਦੇ ਵਿੱਚ ਨੇ, ਜਿਹੜੇ ਸਿੱਖ ਸਿਧਾਂਤਾਂ ਦੇ ਬਾਰੇ, ਸਿੱਖ ਵਿਚਾਰਧਾਰਾ ਦੇ ਬਾਰੇ ਤੇ ਇੱਥੋਂ ਤੱਕ ਸਿੱਖ ਮਾਨਸਿਕਤਾ ਦੇ ਬਾਰੇ ਬਿਲਕੁਲ ਕੁਝ ਨਹੀਂ ਜਾਣਦੇ। ਉਹ ਤਾਂ ਕੇਵਲ ਉਹ ਲੋਕ ਨੇ ਜਿਹੜੇ ਦਿੱਲੀ ਦੀ ਸੱਤਾ ਦੌਰਾਨ ਵੀ ਸਿੱਖਾਂ ਨੂੰ ਕੋਈ ਨੁਮਾਇੰਦਗੀ ਨਾ ਦੇ ਸਕੇ, ਭਾਵੇਂ ਕਿ ਦਿੱਲੀ ਦੀ ਬਣੀ Aam Admi Party ਦੀ ਸਰਕਾਰ ਦੇ ਵਿੱਚ ਸਿੱਖ ਸਨ ਜਿਹੜੇ ਬਕਾਇਦਾ ਇਲੈਕਸ਼ਨ ਜਿੱਤ ਕੇ ਐਮਐਲਏ ਬਣੇ ਸਨ, ਪਰ ਉਹਨਾਂ ਨੂੰ ਉਹਨਾਂ ਦੇ ਅਹੁਦਿਆਂ ਤੋਂ ਵਾਂਝਾ ਰੱਖਿਆ ਗਿਆ। ਕਿਤੇ ਨਾ ਕਿਤੇ ਇਹ ਉਹਨਾਂ ਦੀ ਮਾਨਸਿਕਤਾ ਦਾ ਪ੍ਰਗਟਾਅ ਸੀ। ਖੈਰ, ਇਹ ਤਾਂ ਇੱਕ ਛੋਟਾ ਜਿਹਾ ਪਿਛੋਕੜ ਸੀ। ਮੁੱਖ ਮੁੱਦੇ ਉੱਪਰ ਅਸੀਂ ਆਪਣੇ ਧਿਆਨ ਨੂੰ ਕੇਂਦਰਿਤ ਕਰਨ ਦਾ ਯਤਨ ਕਰੀਏ ਕਿ Aam Admi Party ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕੇਵਲ ਤੇ ਕੇਵਲ ਇਹ ਕਹਿ ਸਕਦੇ ਹਾਂ ਕਿ ਸਿੱਖਾਂ ਦੀਆਂ ਵੋਟਾਂ ਜਾਂ ਪੰਜਾਬ ਦੀਆਂ ਵੋਟਾਂ ਨੂੰ ਕਿਸੇ ਨਾ ਕਿਸੇ ਤਰੀਕੇ ਪੰਥਕ ਭਾਵਨਾ ਦੇ ਤਹਿਤ ਖਿੱਚਣ ਦੇ ਵਾਸਤੇ ਅਖਬਾਰ ਦੇ ਵਿੱਚ ਇੱਕ ਇਸ਼ਤਿਹਾਰ ਜਾਰੀ ਕੀਤਾ ਗਿਆ, ਜਿਹਦੇ ਵਿੱਚ ਇਹ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਦਿਹਾੜਾ ਤੇ ਸ੍ਰੀ ਦਰਬਾਰ ਸਾਹਿਬ ਦਾ 450 ਸਾਲਾ ਨੀਂਹ ਪੱਥਰ ਰੱਖਣ ਦਾ ਦਿਹਾੜਾ, ਤੇ ਲੋਕਾਂ ਦੇ ਕੋਲੋਂ ਸੁਝਾਅ ਮੰਗੇ ਗਏ ਕਿ ਇਹਨਾਂ ਅਰਧ ਸ਼ਤਾਬਦੀਆਂ ਨੂੰ ਕਿਵੇਂ ਮਨਾਇਆ ਜਾਵੇ। ਅਰਧ ਸ਼ਤਾਬਦੀ ਤੋਂ ਭਾਵ ਕਿ 350 ਤੇ 450 ਸਾਲਾ, ਤਿੰਨ ਸ਼ਤਾਬਦੀ ਪੂਰੀ ਤੇ ਉਸ ਤੋਂ ਬਾਅਦ ਅੱਧੀ ਸ਼ਤਾਬਦੀ, ਇਸੇ ਤਰ੍ਹਾਂ ਚਾਰ ਸ਼ਤਾਬਦੀਆਂ ਪੂਰੀਆਂ ਤੇ ਉਹਦੇ ਤੋਂ ਬਾਅਦ ਅੱਧੀ ਸ਼ਤਾਬਦੀ। ਸੋ ਕਹਿਣ ਤੋਂ ਭਾਵ ਸੀ ਕਿ ਸੁਝਾਅ ਮੰਗੇ ਗਏ ਕਿ ਇਹਨਾਂ ਨੂੰ ਕਿਸ ਤਰ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਮਨਾਇਆ ਜਾ ਸਕੇ। ਸੋ ਮੁੱਖ ਮੰਤਰੀ ਪੰਜਾਬ ਦਾ ਜਿਹੜਾ IT wing, ਜਿਸ ਨੂੰ ਕਹਿ ਸਕਦੇ ਹੋ ਕਿ ਜਿਹੜਾ ਸਾਰਾ ਐਡਵਰਟਾਈਜ਼ਮੈਂਟ ਦਾ ਜਾਂ ਫਿਰ ਪਾਰਟੀ ਦੀਆਂ ਮੀਡੀਆ ਦੇ ਵਿੱਚ ਲਿਆਉਣ ਦੀਆਂ ਗਤੀਵਿਧੀਆਂ ਨੂੰ ਵੇਖਦਾ ਹੈ, ਉਹਨਾਂ ਨੇ ਪੰਥਕ ਭਾਵਨਾਵਾਂ ਦੀ ਜਿਹੜੀ ਤਰਜਮਾਨੀ ਕਰਨੀ ਸੀ, ਉਹ ਕਰ ਨਹੀਂ ਸਕੇ ਤੇ ਕੇਵਲ ਤੇ ਕੇਵਲ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਸਹਾਰੇ ਨਾਲ ਜਿਹੜੀ ਪੰਥਕ ਦਿਸਣ ਦੀ ਦੌੜ ਸੀਗੀ, ਉਹਦੇ ਵਿੱਚ ਕੁਝ ਇਵੇਂ ਦੀਆਂ ਕਹਿ ਸਕਦੇ ਹੋ ਕਿ ਖੁਨਾਮੀਆਂ ਕਰ ਗਏ, ਜਿਨ੍ਹਾਂ ਨੇ ਸਾਰੀ ਤਸਵੀਰ ਦਾ ਜਿਹੜਾ ਪਾਸਾ ਸੀ ਉਹ ਉਲਟਾ ਕਰ ਦਿੱਤਾ। ਇਹ ਜਿਹੜੀ ਲੋਕਾਂ ਵੱਲੋਂ ਸੁਝਾਅ ਮੰਗਣ ਦੇ ਵਾਸਤੇ ਅਖਬਾਰ ਦੇ ਵਿੱਚ ਦਿੱਤੇ ਇਸ਼ਤਿਹਾਰ ਦੇ ਵਿੱਚ ਦੋ ਤਸਵੀਰਾਂ ਛਾਪੀਆਂ ਗਈਆਂ, ਇੱਕ ਸ੍ਰੀ ਦਰਬਾਰ ਸਾਹਿਬ ਦੀ ਤਸਵੀਰ ਤੇ ਇੱਕ ਗੁਰੂ ਤੇਗ ਬਹਾਦਰ ਸਾਹਿਬ ਦੀ ਤਸਵੀਰ, ਕਿਉਂਕਿ ਇਹ ਜਿਹੜੇ ਦਿਹਾੜੇ ਮਨਾਏ ਜਾਣੇ ਸੀ, ਇਹ ਦੋਵਾਂ ਦੇ ਨਾਲ ਸੰਬੰਧਿਤ ਸਨ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਦੇ ਉੱਪਰ ਇਤਰਾਜ਼ ਜਤਾਇਆ। ਹੁਣ ਇਤਰਾਜ਼ ਜਤਾਉਣ ਦਾ ਮੁੱਖ ਕਾਰਨ ਇਹ ਸੀ ਕਿ ਇਹ ਜਿਹੜੀਆਂ ਦੋਵੇਂ ਤਸਵੀਰਾਂ ਸੀ, ਇਹ ਦੋਵੇਂ ਹੀ ਆਰਟੀਫਿਸ਼ੀਅਲ ਇੰਟੈਲੀਜੈਂਸ ਭਾਵ AI ਨਾਲ ਬਣਾਈਆਂ ਗਈਆਂ ਸੀ ਤੇ ਦੋਵਾਂ ਦੇ ਵਿੱਚ ਵੱਡੀਆਂ ਗਲਤੀਆਂ ਸੀ। ਜੇਕਰ ਅਸੀਂ ਦਰਬਾਰ ਸਾਹਿਬ ਦੀ ਬਣਾਈ ਗਈ ਤਸਵੀਰ ਦੀ ਗੱਲ ਕਰੀਏ ਤਾਂ ਤੁਸੀਂ ਤਸਵੀਰ ਦੇ ਵਿੱਚ ਵੇਖ ਸਕਦੇ ਹੋ ਕਿ ਦਰਬਾਰ ਸਾਹਿਬ ਦੇ ਉੱਪਰ AI ਦੇ ਨਾਲ ਬਣਾਈ ਹੋਣ ਕਰਕੇ ਉਹਦੀ ਪਵਿੱਤਰ ਇਮਾਰਤ ਦੇ ਉੱਪਰ ਇੱਕ ਨਹੀਂ ਬਲਕਿ ਅਨੇਕਾਂ ਵਾਧੂ ਗੁੰਬਦ ਜਿਹੜੇ ਨੇ ਵਿਖਾਏ ਗਏ ਨੇ। ਇਸੇ ਤਰ੍ਹਾਂ ਦਰਸ਼ਨੀ ਡਿਉਢੀ ਦਾ ਜਿਹੜਾ ਕਹਿ ਸਕਦੇ ਹੋ ਕਿ ਬਾਹਰੀ ਦਿੱਖ ਤੇ ਆਕਾਰ ਨੂੰ ਪੂਰੇ ਤਰੀਕੇ ਦੇ ਨਾਲ ਬਦਲ ਦਿੱਤਾ ਗਿਆ, ਉਸ ਨੂੰ ਸੁਨਹਿਰੀ ਰੂਪ ਦੇ ਵਿੱਚ ਪ੍ਰਗਟ ਕੀਤਾ ਹੋਇਆ। ਦਰਬਾਰ ਸਾਹਿਬ ਦੀ ਪਵਿੱਤਰ ਇਮਾਰਤ ਨੂੰ ਕਈ ਬੂਹੇ ਤੇ ਬਾਰੀਆਂ ਵਾਧੂ ਜਿਹੜੀਆਂ ਨੇ ਉਹ ਵਿਖਾਈਆਂ ਹੋਈਆਂ ਨੇ। ਸੋ ਦਰਬਾਰ ਸਾਹਿਬ ਦੀ ਅਸਲ ਤਸਵੀਰ ਦੀ ਤਾਂ ਕੋਈ ਘਾਟ ਹੀ ਨਹੀਂ ਸੀ, ਫਿਰ ਇਸ AI ਤਕਨੀਕ ਦੀ ਵਰਤੋਂ ਕਿਉਂ ਕਰਨੀ ਪਈ? ਕਿਉਂਕਿ ਦਰਬਾਰ ਸਾਹਿਬ ਰੂਹਾਨੀਅਤ ਦਾ ਕੇਂਦਰ ਹੈ ਤੇ ਉਸ ਦਾ ਨੀਂਹ ਪੱਥਰ ਰੱਖਣ ਦਾ ਤੁਸੀਂ 450 ਸਾਲਾ ਜਦੋਂ ਮਨਾ ਰਹੇ ਹੋ, ਤਾਂ ਫਿਰ ਇਸ ਦਿੱਖ ਨੂੰ ਵਿਗਾੜਿਆ ਕਿਉਂ ਗਿਆ? ਮੈਂ ਇਹ ਨਹੀਂ ਕਹਿੰਦਾ ਕਿ ਇਹ ਕੇਵਲ ਇੱਕ ਸਾਜ਼ਿਸ਼ ਹੋ ਸਕਦੀ ਹੈ, ਪਰ ਇਹ ਨਾਸਮਝੀ ਜ਼ਰੂਰ ਹੈ ਕਿ ਜਿਸ ਪਾਵਨ ਦਰਬਾਰ ਸਾਹਿਬ ਦਾ ਤੁਸੀਂ 450 ਸਾਲਾ ਨੀਂਹ ਰੱਖਣ ਦਾ ਦਿਹਾੜਾ ਮਨਾ ਰਹੇ ਹੋ, ਤੁਸੀਂ ਉਸ ਦੀ ਤਸਵੀਰ ਜਿਹੜੀ ਹੈ ਉਹੀ ਮੀਡੀਆ ਦੇ ਵਿੱਚ ਗਲਤ ਪੇਸ਼ ਕਰ ਰਹੇ ਹੋ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦਾ 350 ਸਾਲਾ ਦਿਹਾੜਾ ਤੇ ਜਿਸ ਨੂੰ ਹੇਲੋ ਕਿਹਾ ਜਾਂਦਾ ਹੈ, ਤੁਸੀਂ ਅਕਸਰ ਕਿਸੇ ਵੀ ਧਾਰਮਿਕ ਸ਼ਖਸੀਅਤ ਦੀ, ਕਿਸੇ ਵੀ ਰੂਹਾਨੀ ਰਹਿਬਰ ਦੀ ਤਸਵੀਰ ਵੇਖਦੇ ਹੋ ਤੇ ਉਸ ਤਸਵੀਰ ਦੇ ਸਿਰ ਦੇ ਆਲੇ ਦੁਆਲੇ ਇੱਕ ਗੋਲ ਚੱਕਰ ਹੁੰਦਾ, ਜਿਸ ਨੂੰ ਹੇਲੋ ਕਿਹਾ ਜਾਂਦਾ, HALO। ਇਹਦਾ ਮਤਲਬ ਹੁੰਦਾ ਹੈ ਕਿ ਇਹ ਜਿਹੜਾ ਸਿਰ ਦੇ ਦੁਆਲੇ ਵਿਖਾਇਆ ਗਿਆ ਚੱਕਰ ਹੁੰਦਾ ਹੈ, ਇਹ ਰੂਹਾਨੀ ਸ਼ਖਸੀਅਤ ਦੀ ਪੇਸ਼ਕਾਰੀ ਦਾ ਅਹਿਮ ਅੰਗ ਹੁੰਦਾ ਹੈ, ਜਿਸ ਨੂੰ ਸਪਿਰਚੁਅਲ ਰੇਡੀਅੰਸ ਵੀ ਕਿਹਾ ਜਾਂਦਾ ਹੈ। ਭਾਵੇਂ ਕਿ ਮੈਂ ਮੰਨਦਾ ਹਾਂ ਕਿ ਸਿੱਖ ਧਰਮ ਦੇ ਵਿੱਚ ਤਸਵੀਰ ਪੂਜਾ ਦਾ ਕੋਈ ਸਥਾਨ ਨਹੀਂ, ਸਾਡੇ ਵਾਸਤੇ ਸਪਸ਼ਟ ਸੰਦੇਸ਼ ਹੈ ਸਾਡੀ ਗੁਰਮਤਿ ਵਿਚਾਰਧਾਰਾ ਦੇ ਵਿੱਚ ਕਿ ਗੁਰਮੂਰਤ ਗੁਰ ਸ਼ਬਦ ਹੈ, ਪਰ ਜਿੱਥੇ ਕਿਤੇ ਤਸਵੀਰ ਦੀ ਵਰਤੋਂ ਵਿਖਾਈ ਗਈ ਹੈ, ਬਹੁਤ ਸਾਰੀਆਂ ਸਿੱਖਾਂ ਦੀਆਂ ਕਿਤਾਬਾਂ ਦੇ ਵਿੱਚ, ਫਰੈਸਕੋ ਦੇ ਵਿੱਚ ਜਿਹੜੇ ਕੰਧ ਚਿੱਤਰ ਨੇ, ਤੇ ਉਹਨਾਂ ਦੇ ਵਿੱਚ ਜਦੋਂ ਗੁਰ ਸ਼ਖਸੀਅਤ ਨੂੰ ਜਾਂ ਗੁਰੂ ਸਾਹਿਬਾਨ ਨੂੰ ਵਿਖਾਇਆ ਜਾਂਦਾ ਹੈ, ਬਾਲ ਅਵਸਥਾ ਤੋਂ ਲੈ ਕੇ ਕਿਸੇ ਵੀ ਅਵਸਥਾ ਤੱਕ, ਤੇ ਉਹਨਾਂ ਦੇ ਸਿਰ ਦੇ ਦੁਆਲੇ ਉਸ ਜਿਹੜਾ ਹੈਲੋ ਹੁੰਦਾ, ਉਸ ਨੂੰ ਜ਼ਰੂਰ ਜਿਹੜਾ ਉਹ ਬਣਾਇਆ ਜਾਂਦਾ ਹੈ, ਕਿਉਂਕਿ ਉਹਦਾ ਭਾਵ ਹੁੰਦਾ ਹੈ ਕਿ ਇਹ ਸ਼ਖਸੀਅਤ ਰੂਹਾਨੀ ਗਿਆਨ ਦੇ ਨਾਲ ਭਰਪੂਰ ਹੈ ਤੇ ਰੂਹਾਨੀ ਗਿਆਨ ਦਾ ਪਸਾਰਾ ਵੀ ਕੀਤਾ ਹੈ। ਔਰ ਕੇਵਲ ਸਿੱਖਾਂ ਦੇ ਵਿੱਚ ਨਹੀਂ, ਅਸੀਂ ਗ੍ਰੀਕਸ ਨੂੰ ਲੈ ਲਈਏ, ਬੁੱਧ ਧਰਮ ਨੂੰ ਲੈ ਲਈਏ, ਹਿੰਦੂ ਧਰਮ ਨੂੰ ਲੈ ਲਈਏ, ਰੋਮਨਸ ਨੂੰ ਲੈ ਲਈਏ, ਈਸਾਈਆਂ ਨੂੰ ਲੈ ਲਈਏ, ਇਹਨਾਂ ਸਾਰੇ ਹੀ ਧਰਮਾਂ ਦੇ ਵਿੱਚ ਕਿਸੇ ਵੀ ਸ਼ਖਸੀਅਤ ਨੂੰ ਜਦੋਂ ਧਾਰਮਿਕ ਸ਼ਖਸੀਅਤ ਨੂੰ ਚਿੱਤਰਕਾਰੀ 'ਚ ਪੇਸ਼ ਕੀਤਾ ਜਾਂਦਾ ਹੈ ਤੇ ਉਹਦੇ ਸਿਰ ਦੇ ਦੁਆਲੇ ਉਹ ਜਿਹੜਾ ਚੱਕਰ ਹੈ ਜ਼ਰੂਰ ਵਿਖਾਇਆ ਜਾਂਦਾ। ਮੰਨ ਲਓ ਬਾਲ ਅਵਸਥਾ ਦੇ ਵਿੱਚ ਗੁਰੂ ਸਾਹਿਬ ਦੀਆਂ ਬਹੁਤ ਸਾਰੇ ਬਾਲਾਂ ਦੇ ਨਾਲ ਤਸਵੀਰਾਂ ਨੇ, ਸਾਰੇ ਖੇਡ ਰਹੇ ਬਾਲ ਇੱਕੋ ਜਿਹੇ ਨੇ, ਪਰ ਉਹਨਾਂ ਵਿੱਚੋਂ ਗੁਰੂ ਸਾਹਿਬ ਕਿਹੜੇ ਨੇ, ਉਹਦੇ ਵਾਸਤੇ ਸਿਰ ਦੇ ਦੁਆਲੇ ਚੱਕਰ ਵਿਖਾਇਆ ਜਾਂਦਾ ਹੈ। ਸੋ ਇਸੇ ਤਰ੍ਹਾਂ ਕਿਸੇ ਵੀ ਉਮਰ ਦੇ ਵਿੱਚ ਬਹੁਤ ਸਾਰੇ ਵਿਅਕਤੀ ਸਿੱਖੀ ਸਰੂਪ 'ਚ ਬੈਠੇ ਨੇ, ਗੁਰੂ ਸਾਹਿਬ ਕਿਹੜੇ ਨੇ, ਤੇ ਉਹ ਜਿਹੜਾ ਚੱਕਰ ਹੁੰਦਾ ਉਸ ਰੂਹਾਨੀ ਸ਼ਖਸੀਅਤ ਦੀ ਜਿਹੜੀ ਪਛਾਣ ਦੱਸਦਾ ਹੈ। ਇਸ ਵਾਰ ਗੁਰੂ ਤੇਗ ਬਹਾਦਰ ਸਾਹਿਬ ਦੀ ਤਸਵੀਰ ਦੇ ਵਿੱਚ ਇਹ ਜਿਹੜਾ ਹੈਲੋ ਹੈ, ਇਹ ਵੀ ਗੁੰਮ ਹੈ। ਹੁਣ ਹੈਲੋ ਦੇ ਨਾ ਹੋਣ ਕਰਕੇ ਜਿਹੜਾ ਤਸਵੀਰ ਦਾ ਰੂਹਾਨੀ ਰੂਪ ਪੇਸ਼ ਕਰਨਾ ਹੁੰਦਾ, ਉਹ ਇੱਕ ਵਾਰੀ ਨਹੀਂ ਹੋਇਆ, ਪਹਿਲਾਂ ਵੀ ਮੈਂ ਵੇਖਿਆ ਇਹਨਾਂ ਦੇ ਇਸ਼ਤਿਹਾਰਾਂ 'ਚ ਬਹੁਤ ਵਾਰੀ ਹੋ ਚੁੱਕਾ ਹੈ। ਸੋ ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਪੰਜਾਬ ਸਰਕਾਰ ਨੇ ਐਵੇਂ ਦੀ ਕਿਸੇ ਵੀ ਇਸ਼ਤਿਹਾਰਬਾਜ਼ੀ ਦੇ ਵਿੱਚ ਕਿਸੇ ਤਸਵੀਰ ਦੀ ਵਰਤੋਂ ਕਰਨੀ ਹੋਵੇ ਤਾਂ ਉਹਨਾਂ ਨੂੰ ਬਜਾਏ ਕਿ ਇਹ ਸਲਾਹ ਲਈ ਜਾਵੇ ਕਿ ਸ਼ਤਾਬਦੀਆਂ ਕਿਵੇਂ ਮਨਾਈਆਂ ਜਾਣ, ਸਲਾਹ ਇਹ ਲੈਣੀ ਚਾਹੀਦੀ ਹੈ ਕਿ ਤਸਵੀਰ ਜੇਕਰ ਉਹਨਾਂ ਨੂੰ ਜ਼ਰੂਰ ਹੀ ਪ੍ਰਕਾਸ਼ਿਤ ਕਰਨੀ ਪੈਣੀ ਹੈ ਤੇ ਉਹ ਤਸਵੀਰ ਕਿਵੇਂ ਦੀ ਹੋਵੇ। ਵੈਸੇ ਤਾਂ ਐਵੇਂ ਦੀ ਸਲਾਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਵੀ ਲਈ ਜਾ ਸਕਦੀ ਹੈ, ਪਰ ਅਕਸਰ ਪੰਜਾਬ ਦੇ ਵਿੱਚ ਹੁਣ ਇਹ ਮਾਨਤਾ ਬਣ ਚੁੱਕੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਰਾਜਨੀਤਿਕ ਧਿਰ ਦਾ ਹਿੱਸਾ ਹੈ। ਇਸ ਕਰਕੇ ਹੋ ਸਕਦਾ ਉਹਨਾਂ ਤੋਂ ਸਲਾਹ ਲੈਣੀ ਸਰਕਾਰੀ ਨੁਮਾਇੰਦੇ ਜਾਇਜ਼ ਨਾ ਸਮਝਦੇ ਹੋਣ, ਪਰ ਬਹੁਤ ਸਾਰੇ ਐਸੇ ਬੁੱਧੀਜੀਵੀ, ਬਹੁਤ ਸਾਰੀਆਂ ਸੰਸਥਾਵਾਂ ਨੇ, ਕਿਤੇ ਨਾ ਕਿਤੇ ਉਹਨਾਂ ਦੇ ਕੋਲੋਂ ਸਲਾਹ ਲਈ ਜਾ ਸਕਦੀ ਹੈ। ਸਲਾਹ ਕੇਵਲ ਇਹ ਨਾ ਲਈਏ ਕਿ ਕਿਵੇਂ ਮਨਾਈ ਜਾਵੇ, ਸਲਾਹ ਇਹ ਲੈਣੀ ਚਾਹੀਦੀ ਹੈ ਸਭ ਤੋਂ ਪਹਿਲਾਂ ਕਿ ਜਿਹੜਾ ਇਸ਼ਤਿਹਾਰ ਹੈ ਉਹ ਕਿਵੇਂ ਦਿੱਤਾ ਜਾਵੇ। ਸੋ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਦਰਬਾਰ ਸਾਹਿਬ ਜੇਕਰ ਜ਼ਰੂਰ ਮਨਾਉਣੀ ਹੈ ਤੇ ਮੇਰੇ ਖਿਆਲ ਦੇ ਨਾਲ ਤੁਸੀਂ ਦਰਬਾਰ ਸਾਹਿਬ ਦੀ ਨੀਂਹ ਰੱਖਣ ਦਾ 450 ਸਾਲਾ ਮਨਾ ਰਹੇ ਹੋ।
ਤੇ ਸਭ ਤੋਂ ਅਹਿਮ ਭਾਗ ਜਾਂ ਅਹਿਮ ਕਾਰਜ ਹੋਵੇਗਾ ਕਿ ਤੁਹਾਡੀ ਸਰਕਾਰ ਹੈ, ਤੁਸੀਂ ਦਰਬਾਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇ ਸਕਦੇ ਹੋ। ਕੋਸ਼ਿਸ਼ ਕਰੋ, ਕੇਂਦਰ ਦੇ ਵੱਲੋਂ ਕੀ ਰਿਪਲਾਈ ਆਉਂਦਾ ਹੈ, ਪੰਜਾਬ ਦੇ ਲੋਕ ਤੁਹਾਡੇ ਨਾਲ ਖੜਨਗੇ। ਦੂਸਰੀ ਗੱਲ, ਗੁਰੂ ਤੇਗ ਬਹਾਦਰ ਸਾਹਿਬ ਜਿਨ੍ਹਾਂ ਕਾਂਗੜ ਦੇ ਇਲਾਕੇ ਦੇ ਵਿੱਚ ਸਭ ਤੋਂ ਪਹਿਲਾਂ ਇਹ ਹੁਕਮਨਾਮਾ ਜਾਰੀ ਕੀਤਾ ਸੀ ਕਿ ਮੇਰੇ ਸਿੱਖ ਜਿਹੜੇ ਨੇ ਉਹ ਤੰਬਾਕੂ ਦੀ ਖੇਤੀ ਨਾ ਕਰਨ, ਪੰਜਾਬ ਦੇ ਵਿੱਚ ਤੰਬਾਕੂ ਦੀ ਮਨਾਹੀ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਦਿਹਾੜਾ ਮਨਾਇਆ ਜਾ ਸਕਦਾ। ਹੋਰ ਵੀ ਬਹੁਤ ਸਾਰੇ ਮਸਲੇ ਨੇ, ਪੰਜਾਬ ਦੇ ਪਾਣੀਆਂ ਦੀ ਗੱਲ ਹੋਵੇ, ਪੰਜਾਬ ਦੇ ਹੱਕਾਂ ਦੀ ਗੱਲ ਹੋਵੇ, ਪੰਜਾਬ ਦੇ ਖੁਦ ਮੁਖਤਿਆਰ ਢਾਂਚੇ ਦੀ ਗੱਲ ਹੋਵੇ, ਬਹੁਤ ਸਾਰੇ ਐਵੇਂ ਦੇ ਮਸਲੇ ਨੇ ਜਿਨ੍ਹਾਂ ਨੂੰ ਹੱਲ ਕਰਾ ਕੇ ਇਹਨਾਂ ਸ਼ਤਾਬਦੀਆਂ ਨੂੰ ਸਾਰਥਕ ਰੂਪ 'ਚ ਮਨਾਇਆ ਜਾ ਸਕਦਾ ਹੈ। ਤੇ ਮੇਰੇ ਖਿਆਲ ਦੇ ਨਾਲ ਇਹੀ ਇੱਕ ਜਾਇਜ਼ ਢੰਗ ਹੋਵੇਗਾ, ਬਜਾਏ ਕਿ ਅਸੀਂ ਬਹੁਤ ਵੱਡੇ ਇਕੱਠ ਕਰ ਲਈਏ, ਬਹੁਤ ਸਾਰੇ ਸੈਮੀਨਾਰ ਕਰ ਲਈਏ, ਜਾਂ ਫਿਰ ਬਹੁਤ ਸਾਰੇ ਅਸੀਂ ਕਹਿ ਸਕਦੇ ਹੋ ਕਿ ਇਹ ਵੱਡੇ ਸਮਾਗਮ ਜਾਂ ਵੱਡੇ ਮਾਰਚ ਜਿਹੜੇ ਹੈ ਉਹ ਕੱਢ ਲਈਏ। ਇਹਦੇ ਤੋਂ ਬਿਹਤਰ ਹੋਵੇਗਾ ਕਿ ਕਿਸੇ ਸਾਰਥਕ ਹੱਲ ਵਾਲੇ ਪਾਸੇ ਤੁਰਿਆ ਜਾਵੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਫਤਿਹ ਦੀ ਸਾਂਝ ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।